ਆਪਣੇ ਬੰਦੇ ਕੋਈ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਹੁਣਾਂ ਕੋਲ ਆਪਾਂ ਪਹੁੰਚੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਤੇ 2 ਮੱਝਾਂ ਤੁਹਾਨੂੰ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਸਭ। ਹੋਰ ਮਨਜੋਤ ਠੀਕ ਹੈ ਤੂੰ ਵੀ?
ਚੱਲ ਠੀਕ ਹੀ ਚਾਹੀਦਾ ਭਾਜੀ।
ਹਾਂਜੀ।
ਇਹ ਤੇਰਾ ਦੋਸਤ ਆ?
ਹਾਂਜੀ।
ਇਹ ਦੋਸਤ ਆ ਤੇ ਇਹਨਾਂ ਦੀ ਨਾ ਮੰਨ ਲਓ ਹੈਗੀ ਆ ਸਵੇਰ ਦੇ ਡੇ ਵੀ ਹਰਪ੍ਰੀਤ ਭਾਜੀ ਨੂੰ ਕਹੀਂ ਵੀ ਸਾਨੂੰ ਗੱਟੂ ਲਿਆ ਕੇ ਦੇਣੇ। ਮੈਂ ਕੋਈ ਨਹੀਂ, ਮੈਂ ਭਰਾਵਾ ਕਹਿ ਦਾਂਗਾ।
ਨਹੀਂ, ਅਸੀਂ ਤਾਂ ਚਰਖੜੀ ਲਿਆ ਕੇ ਦੇਵਾਂਗੇ।
ਚਰਖੜੀ ਚਰਖੜੀ
ਚਰਖੜੀ ਉਦੋਂ ਦਾ ਆਪਾਂ ਵੀਡੀਓ 'ਚ ਕਿਹਾ ਵਾ ਮਨਜੋਤ ਨੂੰ, ਚਰਖੜੀ ਲਿਆ ਕੇ ਦੇਵਾਂਗੇ ਮਨਜੋਤ।
ਨਹੀਂ, ਗੱਟੂ ਲੈਣਾ ਵਾ।
ਤੇ ਹੋਰ ਸੁਣਾਓ, ਠੀਕ ਠਾਕ ਜੀ ਸਭ?
ਭਾਈ ਠੀਕ ਠਾਕ ਜੇ, ਠੰਡ ਬੜੀ ਹੋ ਗਈ ਹੈ ਨਾ?
ਹਾਂਜੀ, ਠੰਡ ਤੇ ਹੋਈ ਜੀ।
ਠੰਡ ਬਹੁਤ ਜ਼ਿਆਦਾ ਹੋ ਗਈ ਜੀ।
ਠੀਕ ਹੈ, ਸਭ ਵਧੀਆ ਜੀ।
ਹੋਰ ਸੁਣਾਓ, ਤੁਸੀਂ ਠੀਕ ਠਾਕ ਆ?
ਚਲੋ ਨਾਮ ਦੱਸ ਦੇ ਕਰੀ ਆਪਣਾ
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦੇ ਇੱਕ ਵਾਰੀ।
ਫੋਨ
9592364209।
ਠੀਕ ਹੈ ਜੀ, ਠੀਕ। ਚਲੋ ਸ਼ੁਰੂਆਤ ਫਿਰ ਆਪਾਂ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਗਾਂ ਇੱਦਾਂ ਹੀ ਆਪਾਂ ਕਰਨੀ।
ਹਾਂਜੀ ਇਹ ਤੋਂ ਹੀ ਕਰ ਲਓ।
ਥਣ ਦੇਖ ਸਕਦੇ ਜੇ, ਕਾਫੀ ਪਿਆਰਾ ਥਣ ਆ ਜਿਹੜਾ ਇਹਦੇ ਕੋਲ। ਗੱਭਣ ਆ ਜੇ ਤੇ ਥੱਲਿਓਂ ਚੰਗੀ ਤਿਆਰ ਹੁੰਦੀ ਆ। ਕਿੰਨਾ ਕੁ ਦੁੱਧ ਵਿੱਚ ਚਵਾਈ ਜਾਊਗੀ ਇਹ?
ਇਹ 20 ਤੋਂ ਪਲੱਸ ਵਾਲੀ ਭਾਜੀ।
ਅੱਛਾ, 20 ਤੋਂ ਪਲੱਸ ਵਾਲੀ ਹੈ।
ਹਾਂ, 20 ਤੋਂ ਪਲੱਸ ਵਾਲੀ ਹੈ। ਹਾਂਜੀ, ਦੁੱਧ ਵੀ ਹਿਸਾਬ ਨਾਲ ਮਈਆਂ ਵਾਲਾ ਹੀ ਆ ਘੇਰਾ।
ਤੇ ਬਾਕੀ ਇਹਦਾ ਤੇ ਦੁੱਧ ਵੀ ਸੰਘਣਾ ਹੋਣਾ। ਠੀਕ ਆ,
ਹਾਂਜੀ, 5-6 ਫੈਂਟ ਵਾਲਾ ਦੁੱਧ ਜੀ ਹੁੰਦਾ ਗਾ।
ਲਿਆ ਤੋਰੀਏ ਫਿਰ ਇਹਨੂੰ।
ਹਾਂਜੀ, ਤੋੜ ਦਿੰਦੇ ਭਾਜੀ।
ਕਿੰਨਾ ਕੁ ਲੈ ਜੂ ਟਾਈਮ ਅਜੇ?
ਇਹ ਭਾਜੀ ਹਫ਼ਤਾ 10 ਦਿਨ ਖੜੂ ਜੇ, ਬੰਦੀ ਬੜੀ ਹੁੰਦੀ, ਥੱਲੇੋਂ ਬੜੀ ਬੰਦੀ ਹੁੰਦੀ ਆ।
ਮਤਲਬ ਲੋਹੜੀ ਤੱਕ ਸੂਪੂਗੀ ਕਿ?
ਲੋਹੜੀ ਤੱਕ ਸੁੱਕੂ, ਪਰ ਥੱਲੇ ਉਹ ਬੜੀ ਐ ਪੂਰੀ ਫਸਦੀ ਹੁੰਦੀ ਆ।
ਥੱਲਿਓਂ ਜਿਹੜੇ ਕਹਿੰਦੇ ਕਿ ਪੂਰੀ ਤਿਆਰ ਹੋਣੀ ਆ।
ਅੰਦਰ ਅੰਦਰ ਤੋੜ ਦੀ, ਠੰਡ ਬੜੀ ਆ।
ਅੰਦਰ ਅੰਦਰ ਹੀ ਤੋਰ ਦੋ ਵੀਰ ਜੀ।
ਹਾਂਜੀ, ਡੰਗਰ ਵੀ ਇਸ ਤਰ੍ਹਾਂ ਨਵਾਏ ਨਵਾਏ ਨਹੀਂ ਗਏ, ਇਸ ਤਰ੍ਹਾਂ ਹੀ ਹਾਂਜੀ, ਬਹੁਤ ਜ਼ਿਆਦੀ ਜੇ।
ਬਾਹਰ ਅੱਜ ਜਿਹੜੇ ਠੰਡੀ ਹਵਾ ਚੱਲਣ ਦੀ ਅੱਜ। ਬਾਕੀ ਮੌਸਮ ਠੰਡੇ 'ਚ ਪਸ਼ੂ ਜਿਹੜੇ ਫਿਰ ਨਵਾਏ ਵੀ ਨਹੀਂ ਜਾਂਦੇ। ਤੇ ਕੀ ਰੱਖਣਾ ਮਨਜੋਤ ਇਹਦਾ ਮੁੱਲ?
ਇਹਦਾ ਮੁੱਲ ਫੋਨ ਤੇ ਕਰਨਾ ਹੈ।
ਅੱਛਾ, ਇਹਦਾ ਮੁੱਲ ਫੋਨ ਤੇ ਕਰਨਾ ਹੈ।
ਆ ਇਹਦਾ ਨਾ ਕੋਈ ਵੀਰ ਵਿਆਹ ਉਦਾਂ ਚਲੋ ਫੋਨ ਤੇ ਕਰ ਲਾਂਗੇ।
ਠੀਕ ਹੈ ਜੀ।
ਹਾਂਜੀ
ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਜਰਸੀ ਤੁਹਾਨੂੰ ਦਿਖਾਉਣੀ ਆ, ਇਹ ਸੂਈ ਸਵਾਈ ਜੇ ਵੀਰ ਜੀ?
ਹਾਂਜੀ, ਇਹ ਤਾਜੀ ਸੂਈ ਪੰਜਾਂ ਚੌਂ ਦਿਨਾਂ ਦੀ।
ਤੇ ਕਿੰਨਾ ਜੀ ਇਹਦੇ ਕੋਲ ਦੁੱਧ?
ਇਹਦੇ ਥੱਲੇ ਹੋਊ 10 ਕਿਲੋ।
ਅੱਛਾ, 10 ਕਿਲੋ ਦੁੱਧ ਹੈਗਾ ਵਾ।
ਹਾਂਜੀ, 10 ਕਿਲੋ ਹੈਗਾ, ਆਪਾਂ 9 ਕਿਲੋ ਹੀ ਕਵਾਂਗੇ।
ਠੀਕ ਹੈ ਜੀ। ਤੇ ਕਿੰਨਾ ਕੁ ਤਰ੍ਹਾਂ ਚਵਾਈ ਜਾਊਗੀ?
ਹਾਂਜੀ ਹਾਂਜੀ, ਤਾਜੀ ਵੱਛੀ ਮਗਰ ਜੇ ਇਹਦੇ। 13-14 ਕਿਲੋ ਆਰਾਮ ਨਾਲ ਚਵਾਈ ਜਾਊ, ਬਾਕੀ ਚੋਣ ਚਵਾ ਬੜਾ ਜ਼ਿਆਦਾ ਹਰਪ੍ਰੀਤ ਭਾਜੀ।
ਜਾਂ ਤੋਰ ਦਈਏ ਫਿਰ ਇਹਨੂੰ ਵੀ।
ਹਾਂਜੀ, ਤੋੜ ਦਿੰਦੇ ਭਾਈ।
ਥੱਲੇ ਵੀ ਆ ਦੇਖ ਸਕਦੇ ਜੇ, ਚੰਗੀ ਤਿਆਰ ਹੋਈ ਆ। ਆਹ ਦੇਖ ਸਕਦੇ ਜਰਸੀ ਆ ਜਿਹੜੀ, ਮਗਰ ਵੀ ਇਹਦੇ ਜਰਸੀ ਵੱਛੀ ਜੇ?
ਹਾਂਜੀ, ਵੱਛੀ ਭਾਜੀ ਜਰਸੀ ਜੀ।
ਜਰਸੀ ਵੱਛੀ ਆ ਇਹਦੇ ਮਗਰ। ਤੇ ਮਨਜੋਤ, ਇਹਦਾ ਕੀ ਰੱਖਣਾ ਮੁੱਲ?
ਇਹਦਾ ਮੁੱਲ 40,000 ਜੀ।
40,000?
ਹਾਂਜੀ।
ਕਿੰਨੇ ਦੀ ਦੇਣੀ ਹੈ?
36,000 ਦੀ ਦੇ ਦਾਂਗੇ।
ਹੋਰ ਕਰਨਾ ਮਾਨ?
36,000 ਦੀ ਦੇ ਦਾਂਗੇ।
ਅੱਛਾ, 36,000 ਦੀ ਦੇ ਦੇਣੀ ਹੈ। ਮੌਕੇ ਦੇ ਵਿੱਚ 36 ਚੋਂ ਵੀ ਕਰ ਦੋਗੇ?
ਕੋਈ ਨਹੀਂ, ਵੇਖ ਲਓ ਜੀ।
35,000 ਦੀ ਦੇ ਦਾਂਗੇ।
ਠੀਕ ਹੈ। ਪਹਿਲਾਂ ਮਨਜੋਤ ਅੱਜ ਚੰਗੇ ਖੁੱਲੇ ਹੀ ਡਾਉਂਦੇ ਅੱਜ।
ਹਾਂਜੀ, 35 ਦੇ ਦਾਂਗੇ ਭਾਈ। ਹਾਂਜੀ, ਸਿੱਧਾ ਡਿਆ ਨੂੰ ਪਤਾ ਨਾ ਵੀ ਚਲਖੜੀ ਆਉਣੀ ਮੇਰੀ, ਤਾਂ ਡਿਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਹੁਣ ਇੱਕ ਆ ਮੱਝ ਤੁਹਾਨੂੰ ਦਿਖਾਉਣੀ ਆ, ਸੂਈ ਸਵਾਈ ਹੈ ਜਿਹੜੀਆਂ ਮੱਝਾਂ ਤੁਹਾਨੂੰ ਦੋਵੇਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ।
ਹਾਂਜੀ,
ਕਿੰਨੇ ਕੁ ਚਿਰ ਦੀ ਵੀਰ ਜੀ ਸੂਈ ਜੇ?
ਇਹਨੂੰ ਭਾਈ ਪੰਜਵਾਂ ਕੁ ਦਿਨ ਹੀ ਸੂਈ ਨੂੰ।
ਪੰਜਵਾਂ ਕੁ ਦਿਨ ਆ ਸੂਈ ਨੂੰ।
ਹਾਂ, ਦੁੱਧ ਇਹਦੇ ਥੱਲੇ ਮੰਨ ਲਓ 10 ਤੋਂ ਪਲੱਸ ਹੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਭਾਵੇਂ ਵੀਰ ਭਰਾ ਕੋਈ ਦੋ ਟਾਈਮ ਛੱਡ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਖੜੇ।
ਠੀਕ ਹੈ ਜੀ।
ਹਾਂਜੀ।
ਕਿੰਨਾ ਕੁ ਚਵਾ ਜੂਗੀ?
13-14 ਕਿਲੋ ਆਰਾਮ ਨਾਲ ਚਵਾਈ ਉਹ ਹਰਪ੍ਰੀਤ ਭਾਈ। ਸਫਾਈ ਵੇਖੋ ਮੈਂਹ ਦੀ ਕਿੰਨੀ ਝੋਟੀ।
ਹਾਂ, ਦੇਖ ਸਕਦੇ ਜੀ।
ਹਾਂਜੀ, ਤੋਰ ਦਿੰਦੇ ਭਾਜੀ।
ਲਿਆ ਤੋਰ ਦੋ ਇਹਨੂੰ। ਹੁਣ 10 ਕਿਲੋ ਪੱਕਾ ਹੈਗਾ ਜੀ ਇਹਦੇ ਕੋਲ?
ਮੈਂ ਨਾ ਵੀਰ ਭਰਾ ਆਪਾਂ ਤਿੰਨ ਟਾਈਮ ਚੋ ਕੇ ਬੇਸ਼ੱਕ ਠੰਡਾ ਕਰਕੇ ਮਿਣ ਕੇ ਖੜਨ।
ਠੀਕ ਹੈ ਜੀ।
ਹਾਂਜੀ,
ਤੇ 12-13 ਦੇ ਲਾਗੇ ਜਿਹੜਾ ਚਵਾਈ ਜਾਊਗੀ।
ਹਾਂ, ਆਰਾਮ ਨਾਲ ਚਵਾਈ ਜਾਊ।
ਉਸ ਤਰ੍ਹਾਂ ਜਿਹੜੀ ਸੋਹਣੀ ਮੱਝ ਆ, ਛੋਟਾ ਸਿੰਗ ਆ, ਅੱਖਾਂ ਬਿੱਲੀਆਂ ਤੇ ਕੱਦ ਕਾਠ ਬੇਲ ਵੀ ਚੰਗੀ ਆ ਜਿਹੜੀ ਇਹਦੀ।
ਹਾਂ, ਇਹਨਾਂ ਦੇ ਬੱਚੇ ਆ ਹਰਪ੍ਰੀਤ ਭਾਜੀ, ਇਹਦਾ ਕੱਟਾ ਜੇ, ਇਹਦਾ ਪਰਲਾ ਜੇ।
ਅੱਛਾ, ਠੀਕ ਹੈ। ਚਲੋ ਦੋਵੇਂ ਬੱਚੇ ਦਿਖਾ ਦਿੰਦੇ ਹੁਣੇ।
ਇਹ ਹਾਂਜੀ, ਚੱਲ ਬਾਅਦ ਚ ਵਿਖਾ ਦਿੰਦੇ। ਹਾਂਜੀ
ਜਿਹੜਾ ਥੋੜਾ ਜਿਹਾ ਮੱਥਾ ਚਿੱਟਾ ਆ ਉਹ ਇਹਦਾ ਕੱਟਾ ਹੈ ਤੇ ਦੂਸਰੀ ਮੱਝ ਦੀ ਕੱਟੀ ਆ ਜਿਹੜੀ ਪੂਰੀ ਕਾਲੀ ਆ। ਭਾਰੇ ਪੱਲੇ ਦੀ ਮੱਝ ਆ ਜਿਹੜੀ ਇਹ ਵਾਲੀ। ਬਾਕੀ ਕੋਈ ਵੀਰ ਇੱਥੇ ਆ ਕੇ ਚਵਾਈ ਕਰਕੇ ਖੜੇ। ਇਹਦਾ ਕੀ ਰੱਖਣਾ ਮਨਜੋਤ ਮੁੱਲ?
ਇਹਦਾ ਮੁੱਲ 90,000 ਜੀ।
ਤੇ ਦੇਣੀ ਕਿੰਨੇ ਦੀ ਹੈ?
85,000 ਦੀ ਦੇ ਦਾਂਗੇ।
85,000 ਦੀ।
ਹਾਂਜੀ
ਹਾਂਜੀ ਹਾਂਜੀ,
ਮੌਕੇ ਤੇ ਹੋਰ ਕਰ ਦੇਣਾ ਮਾਨਤਨ।
ਹਾਂਜੀ।
ਕੋਈ ਨੀ, ਬਾਕੀ ਮੌਕੇ ਤੇ ਕਰਦਾ ਕੋਈ ਵੀਰ ਭਰਾ ਆਊ। ਬਾਕੀ ਦੁੱਧ ਵਾਲੀ ਆ ਮੈਂ ਭਾਜੀ, ਚੋਣ ਚਵਾ ਬੜਾ ਚੰਗਾ।
ਕੋਈ ਫੋਨ ਲਾਵੇ। ਠੀਕ ਹੈ, ਫੋਨ ਲਾਵੇ ਕਰੀ ਹਨਾ ਮਾਨਤਨ ਮੌਕੇ ਤੇ।
ਹਾਂਜੀ, ਕੋਈ ਸ਼ੱਕ ਹਾਂ ਫੋਨ ਕੋਈ ਵੀਰ ਭਰਾ ਲਾਵੇ, ਬਾਕੀ ਮਾਣ ਕਰਾਂਗੇ ਪੂਰਾ ਆਪਾਂ।
ਹਾਂਜੀ, ਠੀਕ ਹੈ ਜੀ।
ਹਾਂਜੀ,
ਹੁਣ ਜਿਹੜੀ ਆ ਤੁਹਾਨੂੰ ਦੂਸਰੇ ਨੰਬਰ ਤੇ ਮੱਝ ਦਿਖਾਉਣੀ ਹੈ, ਥਣ ਬੜੇ ਗੈਪ ਤੇ ਲੱਗਾ ਜਿਹੜਾ ਆਹ ਦੇਖ, ਚੰਗੀ ਦੂਰ ਦੂਰ ਥਣ ਲੱਗਾ ਜਿਹੜਾ ਇਹਦਾ। ਇਹ ਵੀ ਚੰਗੇ ਪਿੱਠ ਪੁੜੇ ਦੀ ਆ ਜਿਹੜੀ।
ਇਹ ਦੂਜਾ ਸੂਆ ਹਰਪ੍ਰੀਤ ਭਾਈ। ਹਾਂਜੀ, ਇਹਨੂੰ ਵੀ ਛੇਵਾਂ ਸੱਤਵਾਂ ਦਿਨ, ਇਹ ਥੱਲੇ ਹਰਪ੍ਰੀਤ 13 ਕਿਲੋ ਦੁੱਧ ਹੋਊਗਾ ਝੋਟੀ, ਲੀਟਰ ਵਾਲਾ 13 ਕਿਲੋ ਹੋਊਗਾ।
ਇਹਨੂੰ ਕਿੰਨਾ ਚਿਰ ਹੋਇਆ ਵੀਰ ਜੀ? ਅੱਛਾ। ਅੱਛਾ, 13 ਕਿਲੋ ਤਿਆਰ ਆ ਘਰੋਂ।
ਹਾਂਜੀ, ਤਿਆਰ ਬੇਸ਼ੱਕ ਕੋਈ ਤਿੰਨ ਟਾਈਮ ਚਾਰ ਟਾਈਮ ਚੋ ਕੇ ਤਸੱਲੀ ਕਰਕੇ ਖੜੇ ਵੀ, ਦੁੱਧ 15 ਤੋਂ ਪਲੱਸ ਝੋਟੀ ਜਾਊਗੀ।
ਅੱਛਾ, ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਇਹਨੂੰ ਸੱਤਵਾਂ ਅੱਠਵਾਂ ਦਿਨ ਜੀ ਸੂਈ ਨੂੰ, ਇਹਦੇ ਮਗਰ ਕੱਟੀ ਜੇ।
ਲਿਆ ਤੋਰਦੀ ਹੈ ਫਿਰ ਇਹਨੂੰ। ਇਹਦੇ ਮਗਰ ਕੱਟੀ, ਹਫਤਾ ਕੁ ਹੋਇਆ ਜਿਹੜਾ ਇਹਨੂੰ ਸੂਈ ਨੂੰ।
ਹਾਂਜੀ ਹਾਂਜੀ, ਹਫਤਾ ਹੋ ਗਿਆ। ਹਾਂਜੀ,
ਤੇ 13 ਲੀਟਰ ਮੌਕੇ ਤੇ ਜਿਹੜਾ ਤਿਆਰ ਦੱਸ ਦੇ।
ਹਾਂ, 13 ਬੱਚੇ ਦਾ ਪਾ ਕੇ ਹੁਣ ਐਨ ਤੋਰ ਦਿੰਦੇ ਆ। ਬਾਕੀ ਸ਼ਾਮਾਂ ਨੂੰ ਤੇ ਬੰਦੀ ਵੀ ਜਦੋਂ ਵਲੈਤਨ ਗਾਂ ਦੀ ਇਦਾਂ ਜੀ।
ਠੀਕ ਹੈ ਜੀ।
ਹਾਂਜੀ, ਮੈਂ ਪਾਣੀ ਦੀ ਐਨ ਦਾ।
ਹਾਂ, ਦੇਖ ਸਕਦੇ ਨਿੱਗਰ ਹਵਾਨੇ ਦੀ ਆ। ਬਾਕੀ ਪਿੱਠ ਪੁੜੇ ਤੋਂ ਵੀ ਜਿਹੜੀ ਕਾਫੀ ਚੜਾਈ 'ਚ ਆ, ਕੋਈ ਵੀਰ ਆਣ ਕੇ ਇੱਥੇ ਪਸੰਦ ਕਰਕੇ ਖੜੇ।
ਕਰਮਾਂ ਨੂੰ ਹਰਪ੍ਰੀਤ ਭਾਜੀ ਐਨੇ ਨਹੀਂ ਪਛਾਣ ਹੁੰਦੀ ਹੈ।
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਦਾ। ਤੇ ਮਨਜੋਤ, ਇਹਦਾ ਕੀ ਰੱਖਣਾ ਮੁੱਲ?
ਇਹਦਾ ਮੁੱਲ 90,000 ਜੀ।
ਅੱਜ 90 90 ਕਰਨਾ ਸਾਰਿਆਂ ਦੇ।
85,000 ਦੀ ਦੇ ਦਾਂਗੇ ਅੱਜ।
ਅੱਛਾ, ਇਹ ਵੀ 85,000 ਦੀ।
ਇਹ ਵੀ 85 ਦੇ ਦਾਂਗੇ, ਪਰ ਦੁੱਧ 15 ਕਿਲੋ ਹਰਪ੍ਰੀਤ ਭਾਈ ਦਊ ਝੋਟੀ।
85 ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਆ ਲੈ ਜੇ।
ਹਾਂਜੀ ਹਾਂਜੀ, ਜੇ ਕੋਈ ਇਕੱਠੀਆਂ ਲਊ ਜੋੜਾ ਤੇ ਫਿਰ ਆਪਾਂ ਮਾਨਤਾਨ ਕਰ ਦਾਂਗੇ ਵਿੱਚੋਂ।
ਅੱਛਾ, ਠੀਕ ਹੈ ਜੀ।
ਹਾਂਜੀ, ਫੋਨ ਲਾਵੇ।
ਬਾਕੀ ਕੋਈ ਵੀਰ ਫੋਨ ਲਾਵੇ ਇੱਕ ਵਾਰੀ, ਹਨਾ।
ਬਾਕੀ ਇਹ ਵੀ ਦੁੱਧ ਵੱਲੋਂ ਨਹੀਂ ਕੋਈ ਸ਼ੱਕ ਹੈਗਾ ਝੋਟੀ 'ਚ।
ਠੀਕ ਹੈ ਜੀ,
ਬਾਕੀ ਚੋਣ ਚੋਆ ਬੜਾ, 2 ਕਿਲੋ ਦੇ ਮੰਨ ਲਾ ਮੈਂ 2 ਤੋਂ ਵੱਧ ਹੀ ਗਾੜ ਹੋਊ ਝੋਟੀ ਦੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਤੇ ਆਹ ਬੱਚੇ ਜਿਹੜੇ ਇਹਨਾਂ ਦੇ, ਆਹ ਕੱਟੀ ਆ ਤੇ ਆਹ ਕੱਟਾ ਆ ਤੇ ਉਹ ਜਰਸੀ ਵੱਛੀ ਆ ਜਿਹੜੀ।
ਹਾਂਜੀ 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 ਹਾਂਜੀ
ਤੇ ਹੁਣ ਆਹ ਜਿਹੜੀ ਗਾਂ ਜੀ, ਇਹਦੇ ਕੋਲ ਕਿੰਨਾ ਜੀ ਦੁੱਧ?
ਹਾਂਜੀ, ਇਹ ਤੋਕੜੀ ਹੈਗਾ। ਇਹਦੇ ਕੋਲ ਦੁੱਧ ਪੱਕਾ 5 ਕਿਲੋ ਹੋਊਗਾ।
ਲਿਆ ਤੋਰ ਦੋ ਫਿਰ ਇਹਨੂੰ।
ਹਾਂਜੀ, ਤੋੜ ਦੇ।
ਇਹ ਤੋਕੜੀ ਆ। ਗਾਂ ਬਣੀ ਜੇ ਕਿ ਨਹੀਂ?
ਬਣੀ ਬਣੀ ਹੈ। ਦੁੱਧ ਤੇ 7 ਕਿਲੋ ਇਹ ਟੀਕਾ ਭਰਾਇਆ ਏ, ਉਹਦੇ ਕਰਕੇ ਇਹਦਾ ਵੰਡ ਕੀਤਾ ਬੰਦ, ਦੁੱਧ 5 ਕਿਲੋ ਹੋਊ ਹੁਣ।
ਅੱਛਾ,
ਬਾਕੀ ਠੰਡੀ ਸੀਲ ਬੜੀ ਆ ਤੁਸੀਂ ਭਾਜੀ।
ਤੇ ਮਨਜੋਤ ਇਹ ਕਿੰਨੇ ਦੀ ਦੇਣੀ ਫਿਰ?
ਇਹਦਾ ਮੁੱਲ 13,000 ਜੀ।
13,000।
ਹਾਂਜੀ, 11,000 ਦੀ ਦੇ ਦਾਂਗੇ।
ਹੋਰ ਕਰੀਏ ਮਾਨਤਾ। 11,000 ਦੀ।
ਹਾਂਜੀ,
ਠੀਕ ਹੈ,
ਹੋਰ ਕਰਦੇ ਮਨਜੋਤ ਸਿੰਘ ਮਾਨ ਦਾ।
10,000 ਦੀ ਦੇ ਦਾਂਗੇ।
10,000 ਦੀ ਦੇ ਦੇਣੀ ਹੈ।
ਹਾਂਜੀ ਹਾਂਜੀ, ਕੋਈ ਨਹੀਂ ਵੀਰ ਜੀ, ਹੋਰ ਕਰ ਦਾਂਗੇ।
ਚਲੋ ਵੀਰ ਜੀ, ਕੋਈ ਫੋਨ ਲਾਊਗਾ ਮੌਕੇ ਤੇ ਹੋਰ।
ਬਾਕੀ ਇਹ ਵੀ ਟੀਕਾ ਭਰਾਇਆ, ਉਹਦੇ ਕਰਕੇ ਨਾ ਦੁੱਧ ਮੰਨ ਲਓ ਥੋੜੀ ਜਿਹੀ ਘਟੀ ਆ।
5 ਕਿੱਲੋ ਪੱਕਾ ਦੁੱਧ ਹੈਗਾ ਜੀ।
ਪੱਕਾ 5 ਕਿਲੋ ਹੈਗਾ, ਪਰ ਦੋ ਟਾਈਮ ਵੀ ਕੋਈ ਚੋ ਕੇ ਲੈ ਜੇ।
ਠੀਕ ਹੈ ਜੀ,
ਬਾਕੀ ਸੀਲ ਠੰਡੀ ਬੜੀ, ਕੋਈ ਪਹਾੜੇ ਦੀ ਨਹੀਂ ਲੋੜ ਇਹਨੂੰ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਹਾਂਜੀ ਹਾਂਜੀ, ਬਾਕੀ ਆਪਣੀ ਇਹ ਆ ਕਹਿਣਾ ਇਹ ਆ, ਜੇ ਡੰਗਰ ਸੂਏ ਆ ਨਾ, ਆਪਣੀ ਚੋ ਕੇ ਤਸੱਲੀ ਕਰਕੇ ਤੇ ਫਿਰ ਖੜੋ। ਇਹ ਨਹੀਂ ਸਾਡੇ ਕੋਲ ਹੀ ਆ, ਜਿੱਥੋਂ ਕੋਈ ਵੀਰ ਭਰਾ ਡੰਗਰ ਲੈਂਦਾ ਨਾ, ਉਹ ਤਾਂ ਆਪਣੀ ਚੋ ਕੇ ਤਸੱਲੀ ਕਰਕੇ ਤੇ ਫਿਰ ਖੜਿਆ ਕਰਨਾ।
ਠੀਕ ਹੈ ਜੀ। ਹਾਂਜੀ, ਤਸੱਲੀ ਕਰਕੇ ਖੜੇ। ਠੀਕ ਹੈ ਵੀਰ ਜੀ,
ਆਹੋ, ਬਾਕੀ ਸਾਡੇ ਕੋਲ ਜਿਹੜਾ ਵੀਰ ਭਰਾ ਡੰਗਰ ਲਊ, ਤਿੰਨ ਟਾਈਮ ਚੋਲੇ, ਖੁੱਲੀ ਛੁੱਟੀ ਆ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਨਾ? ਬਾਕੀ ਇੱਕ ਗੱਲ ਹੋਰ ਹਰਪ੍ਰੀਤ ਭਾਜੀ ਹੈਗੀ ਜੀ, ਮੈਂ ਕਰਨੀ ਵੀ ਵੇਖੋ, ਪਹਿਲਾਂ ਨਾ ਘਰ ਸਲਾਹ ਕਰਕੇ ਨਾ ਵੀਰ ਭਰਾ ਤੇ ਸਾਈ ਸਾਨੂੰ ਫਿਰ ਪਾਇਆ ਕਰਨਾ।
ਹਾਂਜੀ ਹਾਂਜੀ। ਅੱਛਾ ਅੱਛਾ।
ਸਹੀ ਹੈ ਨਾ?
ਹਾਂਜੀ ਹਾਂਜੀ।
ਮੰਨ ਲਓ ਵੀਰ ਸਾਈ ਪਾ ਦਿੰਦੇ ਆ, ਮਗਰੋਂ ਕਹਿੰਦੇ ਸਲਾਹ ਕਰ ਲਈਏ, ਇਸ ਤਰ੍ਹਾਂ ਪੈਸੇ ਨਹੀਂ ਬਣੇ।
ਅੱਛਾ।
ਉਹ ਪਹਿਲਾਂ ਆਪਣੇ ਘਰ ਸਲਾਹ ਕਰਕੇ ਵੇਖੋ, ਉਹਨਾਂ ਕੋਲ ਕਿੰਨੇ ਵਾਧੂ ਪੈਸੇ ਹੁੰਦੇ ਆ। ਜੇ ਕੋਈ 2-4 ਹਜ਼ਾਰ ਪਾ ਦਿੰਦੇ ਆ, ਫਿਰ ਉਹ ਆਪਾਂ ਵੀ ਦੇਣੋਂ ਰਹੇ ਉਹਨਾਂ ਨੂੰ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਮੇਰੀ ਇਹ ਆ ਵੀ ਪਹਿਲਾਂ ਸਲਾਹ ਕਰਕੇ ਤੇ ਫਿਰ ਸਾਈ ਪਾਇਆ ਕਰਨਾ, ਸੌਦਾ ਫਿਰ ਕਰਿਆ ਕਰਨਾ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਸਹੀ ਹੈ ਨਾ ਭਾਜੀ? ਹਾਂਜੀ ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।